ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨੀ ਭਗਵੰਤ ਮਾਨ ਦੇ ਘਰ ਨੰਨੀ ਧੀ ਨੇ ਜਨਮ ਲਿਆ, ਜਿਸ ਦਾ ਨਾਮ ਨਿਆਮਤ ਰੱਖਿਆ ਗਿਆ ਅਤੇ ਉਸ ਦੇ welcome ਤੇ ਭਗਵੰਤ ਮਾਨ ਨੇ ਬਹੁਤ ਹੀ ਤਕੜੀ ਸੈਲੀਬ੍ਰੇਸ਼ਨ ਕੀਤੀ। ਧੀ ਦਾ ਢੋਲ ਨਗਾੜਿਆਂ ਨਾਲ ਸਵਾਗਤ ਕੀਤਾ ਅਤੇ ਕੇਕ ਕੱਟ ਕੀਤਾ। ਉੱਥੇ ਹੀ ਤੁਹਾਨੂੰ ਦੱਸ ਦਈਏ, ਹਾਲ ਹੀ ਵਿੱਚ ਭਗਵੰਤ ਮਾਨ ਨੇ ਡਾਕਟਰ gurpreet kaur ਦੇ ਨਾਲ ਇੱਕ ਤਸਵੀਰ ਸਾਂਝੀ ਕੀਤੀ ਹੈ, ਜੋ ਕਿ ਦੋ ਹਜ਼ਾਰ ਵੀਹ ਦੀ ਹੈ। ਇਸ ਤਸਵੀਰ ਨੂੰ ਸਾਂਝੀ ਕਰਦੇ ਹੋਏ ਭਗਵੰਤ ਮਾਨ ਨੇ ਲਿਖਿਆ, ਕੀ ਪਤਾ ਕਦੋਂ ਕਿਸਮਤ ਕਿੱਥੇ ਲੈ ਜਾਵੇ। ਡਾਕਟਰ gurpreet kaur ਜਨਵਰੀ ਦੋ ਹਜ਼ਾਰ ਵੀਹ 'ਚ ਦਿੱਲੀ ਦੇ ਪ੍ਰਚਾਰ ਦੌਰਾਨ ਕਿਸੇ ਵਲੰਟੀਅਰ ਨੇ ਭੇਜੀ ਫੋਟੋ, ਨਿਆਮਤ ਦੀ ਮੰਮੀ। ਕੁਝ ਇਸ ਤਰੀਕੇ ਨਾਲ ਭਗਵੰਤ ਮਾਨ ਨੇ ਆਪਣੀ ਪੁਰਾਣੀ ਤਸਵੀਰ ਡਾਕਟਰ gurpreet kaur ਦੇ ਨਾਲ ਸਾਂਝੀ ਕੀਤੀ, ਜਿਸ ਤੋਂ ਬਾਅਦ ਲੋਕਾਂ ਨੇ ਭਗਵੰਤ ਮਾਨ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਇੱਕ ਨੇ ਲਿਖਿਆ, ਫੋਟੋ ਖਿੱਚੀ ਖੁਦ ਤੇ ਭੇਜੀ ਵਲੰਟੀਅਰ ਨੇ, ਮੰਨ ਗਏ ਉਸਤਾਦ ਆਪ ਜੀ ਨੂੰ। ਕੁੱਲ ਮਿਲਾ ਕੇ ਲੀਡਰਾਂ ਦੇ ਇਹ ਗੁਣ ਲੋਕਾਂ ਨੂੰ ਮੂਰਖ ਬਣਾ ਦਿੰਦੇ ਹਨ। ਉੱਥੇ ਹੀ ਦੂਸਰੇ ਯੂਜ਼ਰ ਨੇ ਲਿਖਿਆ, ਨਿਆਮਤ ਦੀ ਮੰਮੀ ਕਿੰਨਾ ਖੁਸ਼ ਹੋ ਕੇ ਦੱਸ ਰਿਹਾ, ਭੁੱਲਿਆ ਬੈਠਾ ਵੀ ਮੈਂ ਮੁੱਖ ਮੰਤਰੀ ਆਂ। ਇੱਕ ਨੇ ਲਿਖਿਆ, ਤੇਰਾ ਤਾਂ ਇਹੀ ਇਨਕਲਾਬ ਸੀ। ਬਾਕੀ ਤੁਸੀਂ ਭਗਵੰਤ ਮਾਨ ਦੀ ਇਸ ਤਸਵੀਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।